ਐਨ ਐਚ ਆਈ ਏ ਨੂੰ ਲੈ ਕੇ, ਜਿੱਥੇ ਕਿਹਾ ਗਿਆ ਕਿ Punjab ਦੇ ਵਿੱਚ ਕਈ ਥਾਵਾਂ ਤੇ ਕੰਮ ਬੰਦ ਪਿਆ ਤੇ ਇਹਦਾ ਜਲਦੀ ਕੰਮ ਸ਼ੁਰੂ ਕਰਾਇਆ ਜਾਵੇ ਤਾਂ ਜੋ ਕੇਂਦਰ ਸਰਕਾਰ ਪ੍ਰੋਜੈਕਟ ਆ ਉਹ ਪੂਰਾ ਕਰ ਸਕੇ ਆਪਣਾ ਜੀ।
ਜਿਹੜੇ ਪ੍ਰੋਜੈਕਟ ਬਣ ਰਹੇ ਨੇ, ਕਈ ਲੋਕਾਂ ਦਾ ਇਹਦੇ ਵਿੱਚ ਇਹ ਸਪਸ਼ਟੀਕਰਨ ਆਇਆ, ਇਹ ਆਮ ਲੋਕਾਂ ਲਈ ਨਹੀਂ, ਇਹ ਤਾਂ ਸਰਮਾਏਦਾਰਾਂ ਲਈ ਬਣ ਰਹੇ ਨੇ। ਉਹਨਾਂ ਦਾ ਜਿਹੜਾ ਕਾਰੋਬਾਰ ਹੈ, ਉਹਨਾਂ ਦਾ ਢੋਆ ਢੋਆਈ ਦਾ ਸਮਾਨ ਹੈ, ਉਹਦੇ ਲਈ ਹੋ ਇਹ ਸੜਕਾਂ ਦਾ ਜਾਲ ਵਿਛਾਇਆ। ਤੁਸੀਂ ਦੇਖੋ ਕਿ ਕਦੇ ਕੱਲ੍ਹ ਸਾਡੇ ਸਵੇਰੇ ਇੱਕ ਦੋਸਤ ਦੱਸ ਰਹੇ ਸੀ ਕਿ ਤਿੰਨ ਘੰਟਿਆਂ ਦੇ ਵਿੱਚ ਇਹਨਾਂ ਸੜਕਾਂ ਰਾਹੀਂ ਆਪਾਂ ਦਿੱਲੀ ਹਵਾਈ ਅੱਡੇ ਤੇ ਜਾ ਸਕਦੇ ਹਾਂ। ਜੰਮੂ ਕਟੜਾ ਹਾਈਵੇ ਹੈ, ਐਨ ਐਚ ਏ ਨੇ Punjab ਸਰਕਾਰ ਨੂੰ ਪੱਤਰ ਲਿਖਿਆ ਕਿ ਇਹ ਪ੍ਰੋਜੈਕਟ ਜਲਦੀ ਪੂਰਾ ਹੋ ਜਾਵੇਗਾ ਔਰ ਤੇਰਾਂ ਸੌ ਚੁਤਾਲੀ ਕਿਲੋਮੀਟਰ ਲੰਬੇ ਪ੍ਰੋਜੈਕਟ ਤੇ ਕੰਮ ਚੱਲ ਰਿਹਾ ਹੈ। ਇਹਨਾਂ ਵਿੱਚੋਂ ਕਈ ਪ੍ਰੋਜੈਕਟ ਜ਼ਮੀਨ ਦੀ ਘਾਟ, ਕਿਸਾਨਾਂ ਦੇ ਵਿਰੋਧ ਕਾਰਨ ਰੁਕੇ ਹੋਏ ਨੇ। ਮੰਤਰੀ ਸਾਹਿਬ ਨੇ ਸਪਸ਼ਟ ਕਰ ਚੁੱਕੇ ਨੇ ਕਿ ਸਰਕਾਰ ਹਾਈਵੇ ਪ੍ਰੋਜੈਕਟ ਦੀ ਜ਼ਮੀਨ ਨਹੀਂ ਦੇਵੇਗੀ, ਅਜਿਹੇ ਰਾਜਾਂ ਤੋਂ ਪ੍ਰੋਜੈਕਟ ਵਾਪਸ ਲਏ ਜਾਣਗੇ। Punjab ਦੇ ਮੁੱਖ ਮੰਤਰੀ ਭਗਵੰਤ ਮਾਨ, ਤਤਕਾਲ ਮੁੱਖ ਸਕੱਤਰ ਅਨੁਰਾਗ ਵਰਮਾ ਅਤੇ ਡੀਜੀਪੀ ਕਹਿੰਦੇ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਕਿਹਾ ਸੀ। ਬਾਅਦ ਪ੍ਰਸ਼ਾਸਨ ਨੇ ਕਿਸਾਨਾਂ ਨਾਲ ਗੱਲਬਾਤ ਕਰਕੇ ਚੁਰਾਨਵੇਂ ਫੀਸਦੀ ਜਿਹੜੀ ਜ਼ਮੀਨ ਹੈ ਉਹ ਐਨ ਐਚ ਆਈ ਨੂੰ ਮੁਹੱਈਆ ਕਰਵਾ ਦਿੱਤੀ ਹੈ।
Khanauri border ਹੋ ਗਿਆ ਜੀ, Shambhu Border ਹੋ ਗਿਆ, ਉੱਥੇ ਬੈਠੇ ਹੋਏ ਨੇ ਤੇ ਹੁਣ ਭਾਜਪਾ ਦੇ ਆਗੂ ਨੇ ਜੀ ਅਨਿਲ ਸਰੀਨ ਦਾ ਕਹਿਣਾ ਹੈ ਕਿ ਇਹਨਾਂ ਬਾਰਡਰ ਬੰਦ ਦੇ ਹੋਣ ਦੇ ਨਾਲ ਵਪਾਰੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿੱਥੇ ਉਹਨਾਂ ਨੇ Dallewal ਸਾਹਿਬ ਦੀ ਚਿੰਤਾ ਨੂੰ ਲੈ ਕੇ, ਸਿਹਤ ਨੂੰ ਲੈ ਕੇ ਕਾਫੀ ਚਿੰਤਾ ਜਤਾਈ ਹੈ। ਦੂਜੇ ਪਾਸੇ ਉਹਨਾਂ ਕਹਿਣਾ ਕਿ ਗੱਲਬਾਤ ਦੇ ਰਾਹੀਂ ਮਸਲਾ ਹੱਲ ਹੋਵੇਗਾ। ਇਸ ਤੋਂ ਪਹਿਲਾਂ ਵੀ ਕਿਹਾ ਸੀ ਤੁਸੀਂ ਆਓ, ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ, ਪਰ ਇਹ ਗੱਲਬਾਤ ਕਰਨ ਲਈ ਆ ਨਹੀਂ ਰਹੇ ਜੀ।
ਅਨਿਲ ਸਰੀਨ ਸਾਹਿਬ, ਤੁਸੀਂ ਰੋਜ਼ ਕਹਿ ਦਿੰਦੇ ਹੋ ਕਿ ਕਿਸ ਦਾ ਗੱਲਬਾਤ ਕਰਨ ਨੂੰ ਤਿਆਰ ਹੈ। Supreme Court ਨੇ ਮੁੜ ਮੁੜ ਕੇ ਦੋਸ਼ੀ Punjab ਸਰਕਾਰ ਨੂੰ ਬਣਾਤਾ। ਜੇ ਤੁਸੀਂ ਗੱਲਬਾਤ ਕਰਨ ਨੂੰ ਤਿਆਰ ਆ, ਦੋ ਸਾਲ ਹੋ ਗਏ, ਜਿਹੜਾ ਸਮਝੌਤਾ ਹੋਇਆ ਸੀ ਉਸ ਵੇਲੇ ਅੱਜ ਤੱਕ ਇਹ ਸਮਝੌਤਾ ਲਾਗੂ ਕਿਉਂ ਨਾ ਹੋਇਆ? ਜਿਹੜੀਆਂ ਮੁੱਖ ਮੰਗਾਂ ਨੇ ਉਹ ਤਾਂ ਕੇਂਦਰ ਸਰਕਾਰ ਦੇ ਨਾਲ ਨੇ, ਤੇ ਤੁਸੀਂ ਆ ਆ ਕੇ ਢਾਹ Punjab ਸਰਕਾਰ ਨੂੰ ਰਹੇ ਹੋ।
ਤੇ ਫਿਰ ਕਰ ਦਿਓ ਲਾਗੂ। ਜਿਹੜੀਆਂ ਚੀਜ਼ਾਂ ਤੁਹਾਡੇ ਨਾਲ ਸੰਬੰਧਿਤ ਨੇ ਉਹ ਤੁਸੀਂ ਲਾਗੂ ਕਰਨ ਦੇ ਵਿੱਚ ਕਿਉਂ ਦੇਰੀ ਕਰ ਰਹੇ ਹੋ?
ਰਾਜੇਵਾਲ SKM ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਵੀ ਲੁਧਿਆਣੇ ਦੇ ਵਿੱਚ ਢਿੱਲੋਂ ਸਾਹਿਬ ਮੀਟਿੰਗ ਸੱਦ ਲਈ ਗਈ ਆ। ਮੰਗਾਂ ਇੱਕ ਨੇ ਪਰ ਮੀਟਿੰਗਾਂ ਵੱਖ-ਵੱਖ ਨੇ ਜੀ।
ਚਾਰ ਤਰੀਕ ਨੂੰ ਲੁਧਿਆਣੇ ਦੇ ਵਿੱਚ ਜਿਹੜਾ ਰਾਜੇਵਾਲ ਸਾਹਿਬ ਹੋਰਾਂ ਦਾ ਸੰਯੁਕਤ Kisani Morcha ਹੈ, ਉਹ ਆਪਣੀ ਮੀਟਿੰਗ ਕਰ ਰਹੇ ਆ। ਇੱਕ khanauri border ਦੇ ਉੱਤੇ ਮਹਾਪੰਚਾਇਤ ਹੋਣੀ ਹੈ, ਉਹ ਵੀ ਕੱਲ੍ਹ ਹੋਣੀ ਹੈ। ਇੱਕ ਮਹਾਪੰਚਾਇਤ ਇਹ ਦੱਸਿਆ ਜਾ ਰਿਹਾ ਸੀ ਕਿ ਟੋਹਾਣੇ ਦੇ ਵਿੱਚ ਵੀ ਹੋਣੀ ਹੈ।
ਟਰਾਂਸਪੋਰਟ ਮੰਤਰੀ ਨੇ ਜੀ ਲਾਲਜੀਤ ਸਿੰਘ ਭੁੱਲਰ ਵੱਲੋਂ ਕਿਹਾ ਗਿਆ ਕਿ Punjab ਦੇ ਵਿੱਚ ਕਈ ਰੂਟਾਂ ਦੇ ਉੱਤੇ ਨਜਾਇਜ਼ ਹੀ ਬੱਸਾਂ ਚੱਲ ਰਹੀਆਂ ਨੇ।
ਮੇਰਾ ਖਿਆਲ ਕਾਂਗਰਸ, ਅਕਾਲੀ, ਭਾਜਪਾਈ, ਪਤਾ ਨਹੀਂ ਕਿਹੜੇ ਕਿਹੜੇ ਇੱਥੇ ਆਏ। ਇੱਕ ਵਾਰੀ ਆਇਆ ਕਿ ਜਿਹੜਾ ਅਕਾਲੀ ਸਰਕਾਰ ਦਸ ਸਾਲ ਰਹੀ, ਇਹਨਾਂ ਨੇ ਤਾਂ ਸਾਰੇ ਮੋਨੋਪੋਲੀ ਬਣਾ ਲਈ। ਦੂਜੇ ਦੇ ਰੂਟ ਖੋਹ ਖੋਹ ਕੇ ਸੁਖਬੀਰ ਸਿੰਘ ਦੇ ਸਿੱਧੇ ਚੰਡੀਗੜ੍ਹ ਤੱਕ ਚਲਾਤੇ ਤੇ ਅਜੇ ਵੀ ਚੱਲਦੇ ਆ। ਪਹਿਲਾਂ ਕਾਂਗਰਸ ਨੇ ਕਿਹਾ ਸੀ ਕਿ ਅਸੀਂ ਸਾਰੇ ਰੂਟ ਇਹਦੇ ਨਿਯਮਤ ਕਰ ਦਿਆਂਗੇ, ਹੋ ਗਏ, ਮਿਲੀ ਭੁਗਤ ਹੋ ਗਈ ਤੇ ਸਾਰਾ ਕੁਝ ਉਹੀ ਕੁਝ ਚੱਲੀ ਜਾਂਦਾ ਜੋ ਦੂਜੀਆਂ ਸਰਕਾਰਾਂ ਵੇਲੇ ਸੀ। ਫਿਰ ਕੋਈ ਬਦਲਾਅ ਨਹੀਂ ਆਇਆ, ਬਦਲਾਅ ਲਿਆਉਣ ਵਾਲੇ ਬਦਲ ਗਏ।
ਸ਼੍ਰੋਮਣੀ ਅਕਾਲੀ ਦਲ ਨੇ ਇੱਕ ਟਵੀਟ ਕੀਤਾ ਜਿਹਦੇ ਵਿੱਚ ਲਿਖਿਆ ਗਿਆ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਧਰਨੇ ਮੁਜ਼ਾਹਰੇ ਲੱਗੇ ਨੇ, ਜਿਹੜੀ ਅੰਦੋਲਨ ਦੇ ਵਿੱਚੋਂ ਪਾਰਟੀ ਨਿਕਲੀ ਸੀ ਤੇ ਅੱਜ ਉਹੀ ਉਹਨਾਂ ਦਾ ਸਾਹਮਣਾ ਕਰ ਰਹੀ ਹੈ ਜੀ।
ਖਾਸ ਕਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਸੀ, ਸਾਡੇ ਰਾਜ ਦੇ ਵਿੱਚ ਕਦੇ ਕੋਈ ਧਰਨਾ ਨਹੀਂ ਲੱਗੂਗਾ। ਮੇਰਾ ਖਿਆਲ ਆ ਲਗਭਗ ਤਿੰਨਾਂ ਸਾਲਾਂ 'ਚ ਥੋੜ੍ਹਾ ਸਮਾਂ ਹੀ ਰਹਿੰਦਾ, ਦੋ ਸਾਲ ਗਿਆਰਾਂ ਮਹੀਨੇ ਹੋ ਗਏ। ਜਿੰਨੇ ਧਰਨੇ ਹੁਣ ਤੱਕ ਲੱਗ ਚੁੱਕੇ ਨੇ, ਮੇਰੇ ਖਿਆਲ ਦੂਜੀਆਂ ਸਰਕਾਰਾਂ ਦਾ ਰਿਕਾਰਡ ਇਹਨਾਂ ਧਰਨਿਆਂ ਨੇ ਤੋੜਤਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਵੱਡੀਆਂ ਤੇ ਕੁਝ ਅਹਿਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਖਬਰ ਲਵਾਂਗੇ ਜੀ ਐਨ ਐਚ ਆਈ ਏ ਨੂੰ ਲੈ ਕੇ, ਜਿੱਥੇ ਕਿਹਾ ਗਿਆ ਕਿ Punjab ਦੇ ਵਿੱਚ ਕਈ ਥਾਵਾਂ ਤੇ ਕੰਮ ਬੰਦ ਪਿਆ ਤੇ ਇਹਦਾ ਜਲਦੀ ਕੰਮ ਸ਼ੁਰੂ ਕਰਾਇਆ ਜਾਵੇ ਤਾਂ ਜੋ ਕੇਂਦਰ ਸਰਕਾਰ ਪ੍ਰੋਜੈਕਟ ਆ ਉਹ ਪੂਰਾ ਕਰ ਸਕੇ ਆਪਣਾ ਜੀ।
ਦੇਖੋ, ਇਹ ਜਿਹੜੇ ਪ੍ਰੋਜੈਕਟ ਬਣ ਰਹੇ ਨੇ, ਕਈ ਲੋਕਾਂ ਦਾ ਇਹਦੇ ਵਿੱਚ ਇਹ ਸਪਸ਼ਟੀਕਰਨ ਆਇਆ, ਇਹ ਆਮ ਲੋਕਾਂ ਲਈ ਨਹੀਂ, ਇਹ ਤਾਂ ਸਰਮਾਏਦਾਰਾਂ ਲਈ ਬਣ ਰਹੇ ਨੇ, ਉਹਨਾਂ ਦਾ ਜਿਹੜਾ ਕਾਰੋਬਾਰ ਹੈ, ਉਹਨਾਂ ਦਾ ਢੋਆ ਢੋਆਈ ਦਾ ਸਮਾਨ ਹੈ, ਉਹਦੇ ਲਈ ਹੋਣ। ਪਰ ਸੰਬੰਧਿਤ ਮੰਤਰੀ ਨਿਤਿਨ ਗਡਕਰੀ ਜਿਨ੍ਹਾਂ ਨੇ ਇਹ ਜਾਲ ਵਿਛਾਤਾ, ਠੀਕ ਹੈ, ਧਨਾਡਾ ਨੂੰ ਵੀ ਤੁਹਾਨੂੰ ਕੋਈ ਰੋਕਦਾ ਤਾਂ ਨਹੀਂ ਜੇ ਤੁਸੀਂ ਵੀ ਉਹਦੇ ਤੇ ਬੈਠੋਗੇ। ਮੈਂ ਜ਼ਿੰਮੇਵਾਰੀ ਨਾਲ ਗੱਲ ਕਹਿਣਾ ਕਿ ਇਹ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਹੈ, ਇਹਨਾਂ ਨੇ ਜਿਹੜੀਆਂ ਇਹ ਸੜਕਾਂ ਦਾ ਜਾਲ ਵਿਛਾਇਆ, ਤੁਸੀਂ ਦੇਖੋ ਕਿ ਕਦੇ ਕੱਲ੍ਹ ਸਾਡੇ ਸਵੇਰੇ ਇੱਕ ਦੋਸਤ ਦੱਸ ਰਹੇ ਸੀ ਕਿ ਤਿੰਨ ਘੰਟਿਆਂ ਦੇ ਵਿੱਚ ਇਹਨਾਂ ਸੜਕਾਂ ਰਾਹੀਂ ਆਪਾਂ ਦਿੱਲੀ ਹਵਾਈ ਅੱਡੇ ਤੇ ਜਾ ਸਕਦੇ ਹਾਂ, ਔਰ ਇਹਨਾਂ ਨੂੰ ਤੁਸੀਂ ਦਿੱਲੀ ਸ਼ਹਿਰ ਦੇ ਵਿੱਚ ਐਂਟਰ ਨਹੀਂ ਹੋਵੋਗੇ, ਬਾਹਰ-ਬਾਹਰ ਦੀ ਆ ਜਾਓਗੇ। ਪਹਿਲਾਂ ਇੱਕ ਘੰਟਾ ਦਿੱਲੀ ਸ਼ਹਿਰ 'ਚ ਜਾਣ ਦਾ ਲੱਗ ਜਾਂਦਾ ਸੀ ਤੇ ਤਿੰਨ ਘੰਟਿਆਂ ਦੇ ਵਿੱਚ ਤੁਸੀਂ ਸਪੈਸ਼ਲ ਅੰਬਾਲੇ ਤੱਕ ਅੱਪੜ ਜਾਓਗੇ। ਜੇ ਤਿੰਨ 'ਚ ਇੱਧਰ ਆ ਗਏ, ਅੱਗੇ Punjab 'ਚ ਆਉਂਦਿਆਂ ਕੋਈ ਲੰਬਾ ਸਮਾਂ ਨਹੀਂ ਲੱਗੇਗਾ। ਕਿਹਾ ਕੀ ਹੈ ਕਿ ਜਿਹੜਾ ਇਹ ਜੰਮੂ ਕਟੜਾ ਹਾਈਵੇ ਹੈ, ਐਨ ਐਚ ਏ ਨੇ Punjab ਸਰਕਾਰ ਨੂੰ ਪੱਤਰ ਲਿਖਿਆ ਕਿ ਇਹ ਪ੍ਰੋਜੈਕਟ ਜਲਦੀ ਪੂਰਾ ਹੋ ਜਾਵੇਗਾ ਔਰ ਤੇਰਾਂ ਸੌ ਚੁਤਾਲੀ ਕਿਲੋਮੀਟਰ ਲੰਬੇ ਪ੍ਰੋਜੈਕਟ ਤੇ ਕੰਮ ਚੱਲ ਰਿਹਾ ਹੈ ਸੈਂਤੀ ਪ੍ਰੋਜੈਕਟਾਂ ਤੇ। ਇਹਨਾਂ ਵਿੱਚੋਂ ਕਈ ਪ੍ਰੋਜੈਕਟ ਜ਼ਮੀਨ ਦੀ ਘਾਟ, ਕਿਸਾਨਾਂ ਦੇ ਵਿਰੋਧ ਕਾਰਨ ਰੁਕੇ ਹੋਏ ਨੇ। ਮੰਤਰੀ ਸਾਹਿਬ ਨੇ ਸਪਸ਼ਟ ਕਰ ਚੁੱਕੇ ਨੇ ਕਿ ਸਰਕਾਰ ਹਾਈਵੇ ਪ੍ਰੋਜੈਕਟ ਦੀ ਜ਼ਮੀਨ ਨਹੀਂ ਦੇਵੇਗੀ, ਅਜਿਹੇ ਰਾਜਾਂ ਤੋਂ ਪ੍ਰੋਜੈਕਟ ਵਾਪਸ ਲਏ ਜਾਣਗੇ ਜਿਹੜੇ ਕਹਿੰਦੇ ਨੇ। Punjab ਦੇ ਮੁੱਖ ਮੰਤਰੀ ਭਗਵੰਤ ਮਾਨ, ਤਤਕਾਲ ਮੁੱਖ ਸਕੱਤਰ ਅਨੁਰਾਗ ਵਰਮਾ ਅਤੇ ਡੀਜੀਪੀ ਕਹਿੰਦੇ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਕਿਹਾ ਸੀ। ਬਾਅਦ ਪ੍ਰਸ਼ਾਸਨ ਨੇ ਕਿਸਾਨਾਂ ਨਾਲ ਗੱਲਬਾਤ ਕਰਕੇ ਚੁਰਾਨਵੇਂ ਫੀਸਦੀ ਜਿਹੜੀ ਜ਼ਮੀਨ ਹੈ ਉਹ ਐਨ ਐਚ ਆਈ ਨੂੰ ਮੁਹੱਈਆ ਕਰਵਾ ਦਿੱਤੀ ਹੈ। ਇਹਦਾ ਮਤਲਬ ਇਹ ਪ੍ਰੋਜੈਕਟ ਪੂਰੇ ਹੋਣ ਵੱਲ ਹੋਣਾ ਕੋਈ ਬੜਾ ਸਮਾਂ ਨਹੀਂ ਲੱਗੇਗਾ। ਜੀ
ਜੀ। ਸੋ ਦੂਜੇ ਪਾਸੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ khanauri border ਹੋ ਗਿਆ ਜੀ, Shambhu Border ਹੋ ਗਿਆ, ਉੱਥੇ ਬੈਠੇ ਹੋਏ ਨੇ ਤੇ ਹੁਣ ਭਾਜਪਾ ਦੇ ਆਗੂ ਨੇ ਜੀ ਅਨਿਲ ਸਰੀਨ ਦਾ ਕਹਿਣਾ ਹੈ ਕਿ ਇਹਨਾਂ ਬਾਰਡਰ ਬੰਦ ਦੇ ਹੋਣ ਦੇ ਨਾਲ ਵਪਾਰੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿੱਥੇ ਉਹਨਾਂ ਨੇ Dallewal ਸਾਹਿਬ ਦੀ ਚਿੰਤਾ ਨੂੰ ਲੈ ਕੇ, ਸਿਹਤ ਨੂੰ ਲੈ ਕੇ ਕਾਫੀ ਚਿੰਤਾ ਜਤਾਈ ਹੈ। ਦੂਜੇ ਪਾਸੇ ਉਹਨਾਂ ਕਹਿਣਾ ਕਿ ਗੱਲਬਾਤ ਦੇ ਰਾਹੀਂ ਮਸਲਾ ਹੱਲ ਹੋਵੇਗਾ। ਇਸ ਤੋਂ ਪਹਿਲਾਂ ਵੀ ਕਿਹਾ ਸੀ ਤੁਸੀਂ ਆਓ, ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ, ਪਰ ਇਹ ਗੱਲਬਾਤ ਕਰਨ ਲਈ ਆ ਨਹੀਂ ਰਹੇ ਜੀ।
ਅਨਿਲ ਸਰੀਨ ਸਾਹਿਬ, ਤੁਸੀਂ ਰੋਜ਼ ਕਹਿ ਦਿੰਦੇ ਹੋ ਕਿ ਕਿਸ ਤਰ੍ਹਾਂ ਗੱਲਬਾਤ ਕਰਨ ਨੂੰ ਤਿਆਰ ਹੈ।
Supreme Court ਨੇ ਮੁੜ ਮੁੜ ਕੇ ਦੋਸ਼ੀ Punjab ਸਰਕਾਰ ਨੂੰ ਬਣਾਤਾ। ਜੇ ਤੁਸੀਂ ਗੱਲਬਾਤ ਕਰਨ ਨੂੰ ਤਿਆਰ ਆ, ਦੋ ਸਾਲ ਹੋ ਗਏ, ਜਿਹੜਾ ਸਮਝੌਤਾ ਹੋਇਆ ਸੀ ਉਸ ਵੇਲੇ ਅੱਜ ਤੱਕ ਇਹ ਸਮਝੌਤਾ ਲਾਗੂ ਕਿਉਂ ਨਾ ਹੋਇਆ? ਜਿਹੜੀਆਂ ਮੁੱਖ ਮੰਗਾਂ ਨੇ ਉਹ ਤਾਂ ਕੇਂਦਰ ਸਰਕਾਰ ਦੇ ਨਾਲ ਨੇ, ਤੇ ਤੁਸੀਂ ਆ ਆ ਕੇ ਢਾਹ Punjab ਸਰਕਾਰ ਨੂੰ ਰਹੇ ਹੋ, ਤੇ ਫਿਰ ਕਰ ਦਿਓ ਲਾਗੂ। ਜਿਹੜੀਆਂ ਚੀਜ਼ਾਂ ਤੁਹਾਡੇ ਨਾਲ ਸੰਬੰਧਿਤ ਨੇ ਉਹ ਤੁਸੀਂ ਲਾਗੂ ਕਰਨ ਦੇ ਵਿੱਚ ਕਿਉਂ ਦੇਰੀ ਕਰ ਰਹੇ ਹੋ? ਤੁਸੀਂ ਕਿਉਂ ਨਹੀਂ ਉਹਨਾਂ ਦੇ ਉੱਤੇ ਕੰਮ ਕਰਾਉਂਦੇ? ਔਰ ਜਿਹੜੇ ਮੰਗਾਂ ਮੰਨੀਆਂ ਸੀਗੀਆਂ ਕੇਂਦਰ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ, ਦੋ ਸਾਲ ਬੀਤ ਗਏ, ਅਜੇ ਤੱਕ ਉਹ ਤੇ ਗੱਲ ਤਾਂ ਹੋਈ ਨਹੀਂ। ਜੇ ਸੱਚਮੁੱਚ ਭਾਰਤੀ ਜਨਤਾ ਪਾਰਟੀ ਇਹਨਾਂ ਸਾਰੇ ਮਾਮਲਿਆਂ ਨੂੰ ਗੰਭੀਰਤਾ ਨਾਲ ਲੈ ਰਹੀ ਹੈ ਤੇ ਉਹਨਾਂ ਨੂੰ ਫੇਰ ਇਹਨਾਂ ਮਾਮਲਿਆਂ ਦੇ ਉੱਤੇ ਵੀ ਗੰਭੀਰ ਰੂਪ ਦਿਖਾਈ ਦੇਣਾ ਚਾਹੀਦਾ ਹੈ। ਦੱਸ ਤਾਂ ਦਿਓ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ। ਉਹ ਕਹਿੰਦੇ ਕਿਸਾਨ ਜਥੇਬੰਦੀਆਂ ਗੱਲ ਨਹੀਂ ਕਰਨਾ ਚਾਹੁੰਦੀਆਂ। ਪਹਿਲਾਂ ਵੀ ਤਿੰਨ ਮੰਤਰੀ ਧਰਨਾ ਸ਼ੁਰੂ ਹੋਣ ਤੋਂ ਪਹਿਲਾਂ ਆਏ ਸਨ, ਵਾਅਦਾ ਕੀਤਾ ਸੀ ਕਿ ਪੰਜ ਫਸਲਾਂ ਤੇ ਐਮਐਸਪੀ ਦੇ ਦਿੱਤੇ ਜਾਣਗੇ, ਦੋ ਤਾਂ ਤੁਹਾਨੂੰ ਮਿਲਦੀ ਹੈ। ਇਹਨਾਂ ਕਿਸਾਨਾਂ ਨੇ ਗੱਲਬਾਤ ਤੋਂ ਇਨਕਾਰ ਕਰਤਾ। Supreme Court ਕੋਲੋਂ ਇੱਕ ਕਮੇਟੀ ਬਣਾਤੀ ਜਿਹਦੀ ਅੱਜ ਮੀਟਿੰਗ ਸੀ ਪੰਚਕੂਲੇ ਦੇ ਵਿੱਚ। ਉਹਦੇ ਵਿੱਚ ਪਹਿਲਾਂ ਸੰਯੁਕਤ Kisani Morcha ਕਹਿੰਦਾ ਕਿ ਜੀ ਇਹਦਾ ਕੰਮ ਸਾਡੇ ਨਾਲ ਸੰਬੰਧਿਤ ਨਹੀਂ, ਇਹ ਤਾਂ ਜਿਹੜੇ ਧਰਨਾ ਦੇ ਰਹੇ ਨੇ ਇਹਨਾਂ ਨਾਲ ਸੰਬੰਧਿਤ ਆ, ਅਸੀਂ ਤਾਂ ਨਹੀਂ ਜਾਂਦੇ ਉੱਥੇ। ਤਾਜ਼ਾ ਜਾਣਕਾਰੀ ਦੇ ਮੁਤਾਬਕ ਅੱਜ ਕਿਸਾਨ ਜਥੇਬੰਦੀਆਂ ਭਾਵੇਂ ਕੋਈ ਵੀ ਨੇ, ਉਹਨਾਂ ਚੋਂ ਕੋਈ ਵੀ ਨਹੀਂ ਬੌੜਿਆ ਇਸ ਕਮੇਟੀ ਨਾਲ ਗੱਲਬਾਤ ਕਰਨ ਵਾਸਤੇ, ਜਿਹਦੇ ਕਰਕੇ ਇਹ ਮੀਟਿੰਗ ਹੈ ਜਿਹੜੀ ਅੱਜ ਮੁਲਤਵੀ ਕਰਨੀ ਪਏਗੀ।
ਜੀ।
ਇਹਦੇ 'ਚ ਕੀ ਹੋਇਆ? ਉਹ ਕਹਿੰਦੇ ਕਿ ਸਭ ਤੋਂ ਵੱਧ ਨੁਕਸਾਨ Punjab ਦਾ ਹੋ ਰਿਹਾ ਹੈ, ਖਾਸ ਕਰ ਰਾਜਪੁਰਾ ਬੰਦ ਹੋਣ ਦੇ ਨਾਲ ਇਹ ਸ਼ੰਭੂ ਅੰਮ੍ਰਿਤਸਰ ਜਿਹੜਾ ਅੰਮ੍ਰਿਤਸਰ ਤੱਕ ਵਪਾਰ ਇਫੈਕਟ ਕਰ ਰਿਹਾ ਹੈ, ਲੁਧਿਆਣਾ ਖਾਸ ਕਰ ਤੇ ਜਿਹੜਾ ਅੰਬਾਲੇ ਦੇ ਵਿਚਕਾਰ ਵਪਾਰ ਹੁੰਦਾ ਹੈ ਉਹ ਕਾਫੀ ਪ੍ਰਭਾਵਿਤ ਹੋ ਰਿਹਾ ਹੈਗਾ। ਹੋ ਸਕਦਾ ਬਦਲਵੇਂ ਰਸਤਿਆਂ ਦੇ ਵਿੱਚੋਂ ਕੱਢਿਆ ਜਾ ਰਿਹਾ ਹੋਵੇ ਸਮਾਨ, ਉਹ ਮਹਿੰਗਾ ਵੀ ਪੈਂਦਾ, ਢੋਆ ਢੋਈ ਦਾ ਖਰਚਾ ਵੱਧ ਪੈਂਦਾ।
ਔਰ ਸਰਕਾਰ ਨੇ ਕਿਹਾ ਸੀ ਕਿ ਤੁਹਾਡਾ ਇੱਕ ਇੱਕ ਦਾਣਾ ਸਰਕਾਰ ਚੱਕੇਗੀ, ਐਮਐਸਪੀ ਤੇ ਚੱਕੇਗੀ। ਜੇ ਦਾਅਵਾ ਕਰਦੀ ਹੈ ਹਰਿਆਣੇ ਦੀ ਸਰਕਾਰ ਅਸੀਂ ਚੌਵੀ ਦੀਆਂ ਚੌਵੀ ਫਸਲਾਂ ਐਮਐਸਪੀ ਤੇ ਚੱਕ ਰਹੇ ਹਾਂ, ਤੇ ਫਿਰ ਭਾਈ Punjab ਦੀਆਂ ਵੀ ਚੱਕ ਲਓ। ਇੱਥੇ ਕਿਹੜਾ ਜਿਵੇਂ ਤੁਸੀਂ ਕਹਿੰਦੇ ਹੋ ਕਿ ਛੜੇ ਜੇਠ ਨੂੰ ਲੱਸੀ ਨਹੀਂ ਦੇਣੀ, ਦਿਓਰ ਭਾਵੇਂ ਮੱਝ ਚੁੰਗ ਜੇ, ਇਹਦਾ ਮਤਲਬ Punjab ਜੇਠ ਹੈ ਤੇ Haryana ਦਿਓਰ ਹੈ। ਉਹਨਾਂ ਦੀਆਂ ਗੱਲਾਂ ਤੁਸੀਂ ਮੰਨਣ ਨੂੰ ਤਿਆਰ ਹੋ, ਇੱਥੇ ਮੰਨਣ ਨੂੰ ਤਿਆਰ ਨਹੀਂ। Haryana ਸਾਡਾ ਛੋਟਾ ਭਰਾ ਆ ਤੇ ਕੇਂਦਰੀ ਪੂਲ ਦੇ ਵਿੱਚ ਇਹ ਜਿਹੜੇ ਦੋ ਰਾਜ ਨੇ Punjab ਤੇ Haryana, ਇਹਨਾਂ ਦਾ ਬਹੁਤ ਯੋਗਦਾਨ ਹੈ। ਜਦੋਂ ਭੁੱਖੇ ਮਰਦੇ ਸੀ ਉਦੋਂ ਹਰ ਗੱਲ ਦੇ ਵਿੱਚ ਇਹਨਾਂ ਦੋਨਾਂ ਰਾਜਾਂ ਨੂੰ ਹੀ ਪੁਚਕਾਰਦੇ ਸੀ। ਇਹ ਝੋਨਾ ਉਗਾ ਕੇ Punjab ਨੇ ਖੱਟ ਕੀ ਲਿਆ, ਆਪਣਾ ਪਾਣੀ ਦੂਸ਼ਿਤ ਕਰ ਲਿਆ, ਜ਼ਮੀਨ ਦੋਜ ਪਾਣੀ ਤੇ ਨਿਰਭਰ ਹੋ ਗਏ। ਤਾਜ਼ਾ ਰਿਪੋਰਟ ਇਹ ਕਹਿੰਦੀ ਹੈ ਕਿ ਜ਼ਮੀਨ ਦੋਜ ਪਾਣੀ ਕਿਤੇ ਨਾਈਟ੍ਰੋਜਨ ਦੀ ਮਾਤਰਾ ਵੱਧ ਗਈ, ਕਿਤੇ ਨਾਈਟ੍ਰੇਟ ਦੀ, ਕਿਤੇ ਯੂਰੇਨੀਅਮ ਦੀ ਤੇ ਕਿਸੇ ਹੋਰ ਤੱਤ ਦੀ, ਜਿਹੜਾ ਮਨੁੱਖੀ ਸਿਹਤ ਵਾਸਤੇ ਹਾਨੀਕਾਰਕ ਹੈ। ਤਾਜ਼ਾ ਰਿਪੋਰਟਾਂ ਨੇ ਦੀਆਂ। ਤੇ ਫਿਰ ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ? ਇਹਨਾਂ ਨੂੰ ਤੁਸੀਂ ਕਣਕ ਝੋਨੇ ਤੇ ਨਿਰਭਰ ਕਰਤਾ ਤੇ ਬਦਲਵੀਆਂ ਫਸਲਾਂ ਦਾ ਠੈਂ ਠੈਂ ਕਪਾਲ ਹੈ। Punjab ਦੀ ਸਰਕਾਰ ਆਈ ਸੀ, ਅਸੀਂ ਖੇਤੀ ਨੀਤੀ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੋਂ ਪਹਿਲਾਂ ਪਹਿਲਾਂ ਬਣਾ ਦਿਆਂਗੇ। ਚੌਵੀ ਵੀ ਲੰਘ ਗਿਆ, ਪੱਚੀ ਆਉਣ ਵਾਲਾ ਹੈ, ਮੈਨੂੰ ਤਾਂ ਪਤਾ ਨਹੀਂ ਕਿੱਥੇ ਬਣੀ ਹੈ। ਤੇ ਕੇਂਦਰ ਸਰਕਾਰ ਦੀ ਖੇਤੀ ਨੀਤੀ ਸਾਨੂੰ ਉਹਦੇ ਬਾਰੇ ਵੀ ਨਹੀਂ ਪਤਾ ਕਿ ਕੀ ਬਣੀ ਹੈ। ਜਿਸ ਮੁਲਕ ਦੇ ਵਿੱਚ ਭਾਈ ਲਾਲੋਆਂ ਦੀ ਥਾਂ ਤੇ ਮਲਕ ਭਾਗੋਆਂ ਦੀ ਸੇਵਾ ਹੁੰਦੀ ਹੋਵੇ, ਜਿਹੜੇ ਚੰਦ ਨੇ ਹਮ ਦੋ ਹਮਾਰੇ ਦੋ, ਤੇ ਲੱਖਾਂ ਦੀ ਤਾਦਾਦ ਦਾ ਜਿਹੜਾ ਭਾਈ ਲਾਲੋ ਹੈ ਉਹ ਦੁਰਕਾਰਿਆ ਜਾਂਦਾ ਹੋਵੇ, ਤੇ ਉੱਥੇ ਫਿਰ ਆਹੀ ਕੁਝ ਹੋਣਾ, ਹੋਰ ਉੱਥੇ ਕੀ ਹੋਣਾ। ਸੋ ਕੇਂਦਰ ਤੇ ਸੂਬਿਆਂ ਦੀਆਂ ਸਰਕਾਰਾਂ ਕਿਸਾਨਾਂ ਦੇ ਪੱਖ 'ਚ ਨੀਤੀਆਂ ਬਣਾਉਣ, ਉਹ ਵੀ ਇਸ ਮੁਲਕ ਦੇ ਬਸ਼ਿੰਦੇ ਨੇ, ਕੋਈ ਦੂਜੇ ਮੁਲਕਾਂ ਤੋਂ ਨਹੀਂ ਆਏ, ਉਹਨਾਂ ਦੀ ਵੀ ਗੱਲ ਸੁਣੀ ਜਾਣੀ ਚਾਹੀਦੀ ਹੈ।
ਜੀ। ਸੋ ਦੂਜੇ ਪਾਸੇ ਜੀ ਰਾਜੇਵਾਲ SKM ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਵੀ ਲੁਧਿਆਣੇ ਦੇ ਵਿੱਚ ਢਿੱਲੋਂ ਸਾਹਿਬ ਮੀਟਿੰਗ ਸੱਦ ਲਈ ਗਈ ਆ। ਮੰਗਾਂ ਇੱਕ ਨੇ ਪਰ ਮੀਟਿੰਗਾਂ ਵੱਖ-ਵੱਖ ਨੇ ਜੀ।
ਦੇਖੋ, ਉਹ ਉਹਨਾਂ ਨੇ ਪਹਿਲਾਂ ਇਹ ਕਿਹਾ ਸੀ ਕਿ ਅਸੀਂ ਕੇਂਦਰ ਦੀ ਕਮੇਟੀ ਕੋਲੇ ਜਾਵਾਂਗੇ ਜਿਹੜੀ Supreme Court ਨੇ ਬਣਾਈ ਹੈ, ਉਹਨਾਂ ਨੂੰ ਦੱਸਾਂਗੇ ਕਿਸਾਨਾਂ ਦਾ ਖਰਚ ਕਿਵੇਂ ਕਿਵੇਂ ਆਉਂਦਾ ਹੈ।
ਤੇ ਹਾਲੇ ਤੱਕ ਤਾਂ ਤੁਸੀਂ ਦੋ ਹਜ਼ਾਰ ਚਾਰ ਦੇ ਵਿੱਚ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆਈ ਸੀ, ਅਜੇ ਤੱਕ ਤੁਸੀਂ ਉਹ ਦੇਣ ਨੂੰ ਤਿਆਰ ਨਹੀਂ, ਉਹਨੂੰ ਲਾਗੂ ਕਰਨ ਨੂੰ ਤਿਆਰ ਨਹੀਂ। ਇਹ ਮਾਮਲਾ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਅਹਿਮ ਹੈ। ਉਹਨਾਂ ਨੇ ਮਨਾ ਕਰਤਾ ਅੱਜ ਵਾਲੀ ਜਾਣ ਤੇ, ਤੇ ਚਾਰ ਤਰੀਕ ਨੂੰ ਲੁਧਿਆਣੇ ਦੇ ਵਿੱਚ ਜਿਹੜਾ ਰਾਜੇਵਾਲ ਸਾਹਿਬ ਹੋਰਾਂ ਦਾ ਸੰਯੁਕਤ Kisani Morcha ਹੈ, ਉਹ ਆਪਣੀ ਮੀਟਿੰਗ ਕਰ ਰਹੇ ਹੈ। ਇੱਕ khanauri border ਦੇ ਉੱਤੇ ਮਹਾਪੰਚਾਇਤ ਹੋਣੀ, ਉਹ ਵੀ ਕੱਲ੍ਹ ਹੋਣੀ ਹੈ। ਇੱਕ ਮਹਾਪੰਚਾਇਤ ਇਹ ਦੱਸਿਆ ਜਾ ਰਿਹਾ ਸੀ ਕਿ ਟੋਹਾਣੇ ਦੇ ਵਿੱਚ ਵੀ ਹੋਣੀ ਹੈ। ਟੋਹਾਣੇ ਵਾਲੀ 'ਚ ਸਾਡੇ ਜਿਹੜੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਹੈ ਭਾਰਤੀ Kisan Union ਏਕਤਾ ਉਗਰਾਹਾਂ, ਉਹਨਾਂ ਦੇ ਪ੍ਰਧਾਨ ਸਾਹਿਬ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ, ਉਹ ਕਹਿੰਦੇ ਮੈਂ ਤਾਂ ਜਾਊਂਗਾ। ਤੇ ਨੌ ਤਰੀਕ ਨੂੰ ਮਹਾਪੰਚਾਇਤ ਮੋਗੇ ਦੇ ਵਿੱਚ ਹੋਣੀ ਹੈ, ਜਿਹਦੇ ਵਿੱਚ ਆ Dallewal ਤੇ Pandher ਦੀ ਜਥੇਬੰਦੀ ਨੂੰ ਛੱਡ ਕੇ ਬਾਕੀ ਤਕਰੀਬਨ ਕਿਸਾਨਾਂ ਦੀਆਂ ਸਾਰੀਆਂ ਜਥੇਬੰਦੀਆਂ ਨੇ ਸਹਿਮਤੀ ਦੇ ਦਿੱਤੀ ਹੈ ਕਿ ਇਸ ਕਿਸਾਨ ਜਥੇਬੰਦੀ ਦੀ ਜਿਹੜੀ ਮੀਟਿੰਗ ਹੈ ਨੌ ਤਰੀਕ ਨੂੰ ਲੁਧਿਆਣੇ ਦੇ ਵਿੱਚ, ਉੱਥੇ ਅਸੀਂ ਜਾਵਾਂਗੇ।
ਜੀ। ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਸਾਡੇ ਟਰਾਂਸਪੋਰਟ ਮੰਤਰੀ ਨੇ ਜੀ ਲਾਲਜੀਤ ਸਿੰਘ ਭੁੱਲਰ ਵੱਲੋਂ ਕਿਹਾ ਗਿਆ ਕਿ Punjab ਦੇ ਵਿੱਚ ਕਈ ਰੂਟਾਂ ਦੇ ਉੱਤੇ ਨਜਾਇਜ਼ ਹੀ ਬੱਸਾਂ ਚੱਲ ਰਹੀਆਂ ਨੇ ਜੀ।
ਦੇਖੋ, ਇਹ ਮੇਰਾ ਖਿਆਲ ਕਾਂਗਰਸ, ਅਕਾਲੀ, ਭਾਜਪਾਈ ਪਤਾ ਨਹੀਂ ਕਿਹੜੇ ਕਿਹੜੇ ਇੱਥੇ ਆਏ। ਇੱਕ ਵਾਰੀ ਆਇਆ ਕਿ ਜਿਹੜਾ ਅਕਾਲੀ ਸਰਕਾਰ ਦਸ ਸਾਲ ਰਹੀ, ਇਹਨਾਂ ਨੇ ਤਾਂ ਸਾਰੇ ਮੋਨੋਪੋਲੀ ਬਣਾ ਲਈ। ਦੂਜੇ ਦੇ ਰੂਟ ਖੋਹ ਖੋਹ ਕੇ ਸੁਖਬੀਰ ਸਿੰਘ ਦੇ ਸਿੱਧੇ ਚੰਡੀਗੜ੍ਹ ਤੱਕ ਚਲਾਤੇ ਤੇ ਅਜੇ ਵੀ ਚੱਲਦੇ ਆ। ਪਹਿਲਾਂ ਕਾਂਗਰਸ ਨੇ ਕਿਹਾ ਸੀ ਕਿ ਅਸੀਂ ਸਾਰੇ ਰੂਟ ਇਹਦੇ ਨਿਯਮਤ ਕਰ ਦਿਆਂਗੇ, ਹੋ ਗਏ, ਮਿਲੀ ਭੁਗਤ ਹੋ ਗਈ। ਇਹੋ ਤਾਂ ਕਾਰਨ ਹੈ ਕਿ Punjab ਦੇ ਵਿੱਚ ਰੇਲ ਪਸਾਰ ਹੋਣਾ ਸੀ, ਪਰ ਤੁਸੀਂ ਰੇਲ ਦਾ ਪਸਾਰ ਤਾਂ ਕੀਤਾ ਨਹੀਂ। ਜੇ ਇਹੀ ਕਾਰਨ ਹੈ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਚੌਦਾਂ ਤੋਂ ਉੱਨੀ ਤੱਕ ਵੀ ਰਹੇ, ਉਹਨਾਂ ਨੇ ਜਦੋਜਹਿਦ ਕੀਤੀ ਕਿ ਰਾਜਪੁਰੇ ਨੂੰ ਮੋਹਾਲੀ ਨਾਲ ਜੋੜ ਦਿੱਤਾ ਜਾਵੇ ਰੇਲ ਲਿੰਕ, ਤੇ ਇਹਨਾਂ ਭੱਦਰ ਪੁਰਸ਼ਾਂ ਨੇ ਜਦੋਂ ਨਾਭਾ ਤਾਪ ਬਿਜਲੀ ਘਰ ਨਲਾਸ ਦੇ ਵਿੱਚ ਸਥਾਪਿਤ ਹੋਇਆ, ਇੱਕ ਚੁਸਤ ਚਲਾਕੀ ਨਾਲ ਰੇਲ ਦਾ ਸੰਪਰਕ ਕਿੱਥੋਂ ਦਿੱਤਾ? ਰਾਜਪੁਰ ਤੋਂ ਅਗਲੇ ਪਾਸੇ ਸਰਾਏ ਵਣਜਾਰੇ ਤੋਂ। ਵਾਹ, ਜੇ ਉਹ ਰੇਲ ਲਿੰਕ ਰਾਜਪੁਰੇ ਤੋਂ ਦੇ ਦਿੱਤਾ ਜਾਂਦਾ, ਅੱਗੇ ਛੇ ਸੱਤ ਕਿਲੋਮੀਟਰ ਹੀ ਰਹਿ ਗਿਆ ਸੀ ਸਿੱਧਾ ਖਰੋਲਾ, ਤੇ ਉੱਥੇ ਰੇਲ ਲਿੰਕ ਬਣ ਜਾਂਦਾ। ਔਰ ਤਾਂ ਬਿਜਲੀ ਘਰ ਵਾਸਤੇ ਸਾਰੇ ਦਿਨ 'ਚ ਕਿੰਨੀਆਂ ਕੁ ਰੇਲਾਂ ਆਉਣੀਆਂ ਨੇ? ਚਾਰ ਜਾਂ ਪੰਜ। ਬਾਕੀ ਚੌਵੀ ਘੰਟੇ ਇਹ ਰੇਲ ਲਿੰਕ ਖਾਲੀ ਹੈ। ਜੇ ਇਹ ਸੰਪਰਕ ਰਾਜਪੁਰੇ ਤੋਂ ਸਿੱਧਾ ਮੋਹਾਲੀ ਵਾਲੇ ਪਾਸੇ ਨੂੰ ਜਾਂਦਾ, ਰਸਤੇ ਦੇ ਵਿੱਚੋਂ ਤੁਸੀਂ ਡਾਈਵਰਟ ਕਰਕੇ ਤਾਂ ਬਿਜਲੀ ਘਰ ਨਲਾਸ ਨੂੰ ਵੀ ਦੇ ਦਿੰਦੇ। ਔਰ ਜੇ ਸਿੱਧਾ ਲਿੰਕ ਦਿੱਤਾ ਹੁੰਦਾ, ਨਲਾਸ ਦੇ ਨਾਲ ਨਾਲ ਦੀ ਨਿਕਲ ਜਾਂਦਾ ਤੇ ਸਰਾਏ ਵਣਜਾਰੇ ਜਾਣ ਦੀ ਲੋੜ ਹੀ ਨਹੀਂ ਸੀ ਪੈਣੀ, ਕਿਉਂਕਿ ਵੱਡੇ ਘਰਾਂ ਦੀਆਂ ਵਾਤਾਨੁਕੂਲ ਏਸੀ ਬੱਸਾਂ ਚੱਲਦੀਆਂ ਨੇ ਜੀ, ਜਿਹਦਾ ਕਿਰਾਇਆ ਦੁੱਗਣਾ ਹੈ, ਟੈਕਸ ਅੱਧਾ। ਪਹਿਲਾਂ ਰਾਜੇ ਵੜਿੰਗ ਨੇ ਬਹੁਤ ਬੱਸਾਂ ਫੜੀਆਂ, ਭਾਵੇਂ ਥੋੜਾ ਜਿਹਾ ਚਿਰ ਉਹ ਮੰਤਰੀ ਰਿਹਾ, ਤੇ ਉਹ ਲਾਲਜੀਤ ਭੁੱਲਰ ਸਾਹਿਬ ਨੇ ਇਦੋਂ ਪਹਿਲਾਂ ਇਹਨਾਂ ਦੇ ਦੂਜੇ ਮੰਤਰੀ ਪਿਛਲੇ ਪੰਦਰਾਂ ਵੀਹ ਸਾਲ ਤੋਂ ਸੁਣਦੇ ਆ ਰਹੇ ਆ ਨਜਾਇਜ਼ ਬੱਸਾਂ ਨੂੰ ਤੁੰਨ ਦਿਆਂਗੇ, ਫਲਾਨਾ ਕਰ ਦਿਆਂਗੇ, ਢਿਮਕਾ ਕਰ ਦਿਆਂਗੇ। ਤੇ ਜੇ ਅੱਜ ਵੀ ਲਾਲਜੀਤ ਭੁੱਲਰ ਸਾਹਿਬ ਇਹ ਗੱਲ ਕਹਿੰਦੇ ਨੇ ਕਿ ਨਜਾਇਜ਼ ਬੱਸਾਂ ਦਾ ਕਾਰੋਬਾਰ ਚੱਲਦਾ ਹੈ, ਤੇ ਫਿਰ ਦੋ ਸਾਲ ਤਾਂ ਤੁਹਾਡੇ ਹੈ, ਇਹਦਾ ਮਤਲਬ ਦੋ ਸਾਲਾਂ 'ਚ ਵੀ ਚੱਲੀ ਗਿਆ, ਦੂਜੇ ਤਾਂ ਇੱਕ ਦੂਜੇ ਨਾਲ ਮਿਲੇ ਹੋਏ ਸੀ, ਤੇ ਤੁਸੀਂ ਕੀ ਜਵਾਬ ਦਿਓਗੇ? ਸੋ ਤਰਵਿੰਦਰ ਜੀ, ਬਲਵਿੰਦਰ ਜੀ, ਜੇ ਅੱਜ ਵੀ ਲਾਲਜੀਤ ਭੁੱਲਰ ਇਹ ਮੰਨਦੇ ਆ, ਇਹਦਾ ਮਤਲਬ ਮਿਲੀ ਭੁਗਤ ਤਾਂ ਤੁਹਾਡੇ ਨਾਲ ਵੀ ਉਹੀ ਹੈ। ਤੁਸੀਂ ਤਾਂ ਸਾਰਾ ਸਿਸਟਮ ਬਦਲਣ ਵਾਸਤੇ ਆਏ ਸੀ ਤੇ ਅਜੇ ਵੀ ਉਹੀ ਸਿਸਟਮ ਚੱਲੀ ਜਾਂਦਾ ਹੈ। ਫਿਰ ਕਿਹਦੀ ਮਾਂ ਨੂੰ ਆਸੀ ਆਖੀਏ? ਲੋਕਾਂ ਦੇ ਅੱਖਾਂ 'ਚ ਘੱਟਾ ਪਾ ਦਿਓ ਤੇ ਸਾਰਾ ਕੁਝ ਉਹੀ ਕੁਝ ਚੱਲੀ ਜਾਂਦਾ ਜੋ ਦੂਜੀਆਂ ਸਰਕਾਰਾਂ ਵੇਲੇ ਸੀ। ਫਿਰ ਕੋਈ ਬਦਲਾਅ ਨਹੀਂ ਆਇਆ, ਬਦਲਾਅ ਲਿਆਉਣ ਵਾਲੇ ਬਦਲ ਗਏ।
ਜੀ। ਸੋ ਨਾਲ ਹੀ ਗੱਲ ਕਰਦੇ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਨੇ ਇੱਕ ਟਵੀਟ ਕੀਤਾ ਜਿਹਦੇ ਵਿੱਚ ਲਿਖਿਆ ਗਿਆ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਧਰਨੇ ਮੁਜ਼ਾਹਰੇ ਲੱਗੇ ਨੇ, ਜਿਹੜੀ ਅੰਦੋਲਨ ਦੇ ਵਿੱਚੋਂ ਪਾਰਟੀ ਨਿਕਲੀ ਸੀ ਤੇ ਅੱਜ ਉਹੀ ਉਹਨਾਂ ਦਾ ਸਾਹਮਣਾ ਕਰ ਰਹੀ ਹੈ ਜੀ।
ਦੇਖੋ, ਜਦੋਂ ਇਹ ਸੱਤਾ ਦੇ ਵਿੱਚ ਆਏ ਸਨ ਤਾਂ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ, ਖਾਸ ਕਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਸੀ, ਸਾਡੇ ਰਾਜ ਦੇ ਵਿੱਚ ਕਦੇ ਕੋਈ ਧਰਨਾ ਨਹੀਂ ਲੱਗੂਗਾ। ਮੇਰਾ ਖਿਆਲ ਆ ਲਗਭਗ ਤਿੰਨਾਂ ਸਾਲਾਂ 'ਚ ਥੋੜਾ ਸਮਾਂ ਹੀ ਰਹਿੰਦਾ, ਦੋ ਸਾਲ ਗਿਆਰਾਂ ਮਹੀਨੇ ਹੋ ਗਏ। ਜਿੰਨੇ ਧਰਨੇ ਹੁਣ ਤੱਕ ਲੱਗ ਚੁੱਕੇ ਨੇ, ਮੇਰੇ ਖਿਆਲ ਦੂਜੀਆਂ ਸਰਕਾਰਾਂ ਦਾ ਰਿਕਾਰਡ ਇਹਨਾਂ ਧਰਨਿਆਂ ਨੇ ਤੋੜਤਾ।
ਯਾਦ ਕਰੋ ਉਹ ਲੜਕੀ ਮਾਨਸਾ ਦੀ ਸਿੱਪੀ ਸ਼ਰਮਾ, ਉਹਨੂੰ ਕਿਹਾ ਗਿਆ ਸੀ ਤੂੰ ਸਾਡੀ ਭੈਣ ਹੈ। ਵਰਤ ਕਰਵਾ ਚੌਥ ਵਾਲੇ ਦਿਨ ਉਹਨੂੰ ਟੈਂਕੀ ਤੇ ਚੜ੍ਹੀ ਨੂੰ ਸਾਰਿਆਂ ਨੂੰ ਉਤਾਰਿਆ ਕਿ ਤੂੰ ਸਾਡੀ ਧਰਮ ਦੀ ਭੈਣ ਹੈ, ਅਸੀਂ ਤੇਰੇ ਭਰਾ ਆ, ਤੂੰ ਥੱਲੇ ਉਤਰਿਆ, ਤੁਹਾਡੀਆਂ ਮੰਗਾਂ ਮੰਨਾਂਗੇ। ਇਹ ਗੱਲ ਮੰਨੀ ਗਈ। ਧਰਨੇ ਲੱਗਣਗੇ ਤੇ ਧਰਨੇ ਕਿੱਥੋਂ ਤੱਕ ਜਾਣਗੇ, ਉਦੋਂ ਬਾਅਦ ਧਰਨੇ ਲੱਗ ਗਏ। ਤੇ ਕੀ ਉਹ ਜਿਹੜਾ ਕਿਹਾ ਸੀ ਕਿ ਅਸੀਂ ਤੇਰੇ ਭਰਾ ਆ, ਧਰਨੇ ਨਹੀਂ ਲੱਗਣਗੇ, ਉਲਟਾ ਉਹਨੂੰ ਸਨਮਾਨ ਮਿਲਿਆ। ਘਰ 'ਚ ਡੱਕਤੀ ਜਦੋਂ ਕੇਜਰੀਵਾਲ ਤੇ ਭਗਵੰਤ ਮਾਨ ਨੇ ਮਾਨਸਾ ਬਠਿੰਡੇ 'ਚ ਜਾਣਾ ਸੀ, ਮਾਤਾ ਕੌਸ਼ੱਲਿਆ ਹਸਪਤਾਲ ਦੇ ਵਿੱਚ ਇੱਕ ਵੱਡਾ ਸਿਹਤ ਦਾ ਸਮਾਗਮ ਕਰਨਾ ਸੀ, ਦੋਹੇ ਮੁੱਖ ਮੰਤਰੀ ਆਏ, ਉਹ ਕਿਸੇ ਰੂਪ ਦੇ ਵਿੱਚ ਪੰਡਾਲ 'ਚ ਆ ਕੇ ਬਹਿ ਗਈ, ਘੁਸਰ ਮੁਸਰ ਹੋਈ। ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਸਾਹਮਣੇ ਚੁੱਕ ਕੇ Punjab Police ਬਾਹਰ ਲੈ ਗਈ। ਇਹਨਾਂ ਦੀ ਜ਼ਬਾਨ ਚੋਂ ਇੱਕ ਸ਼ਬਦ ਨਹੀਂ ਨਿਕਲਿਆ ਕਿ ਜਿਹਦਾ ਵਰਤ ਕਰਵਾ ਚੌਥ ਤੁੜਾਇਆ ਸੀ ਉਹਦੇ ਨਾਲ ਆਹ ਵਰਤਾਰਾ ਹੋ ਰਿਹਾ। ਸੋ ਸਰਕਾਰਾਂ ਬਦਲ ਗਈਆਂ, ਮੁੱਦੇ ਜਿਉਂਦੀ ਤਿਉਂ ਨੇ ਤੇ ਜਿਉਂਦੀ ਤਿਉਂ ਉਹ ਚੱਲ ਵੀ ਰਹੇ ਨੇ ਜੀ।
ਜੀ। ਸੋ ਢਿੱਲੋਂ ਸਾਹਿਬ, ਨਾਲ ਹੀ ਆਪਾਂ ਆਪਣੇ ਦਰਸ਼ਕਾਂ ਨੂੰ ਵੀ ਜਾਣਕਾਰੀ ਦੇਵਾਂਗੇ, ਛੇ, ਸੱਤ, ਅੱਠ ਨੂੰ Punjab ਦੇ ਵਿੱਚ ਰੋਡਵੇਜ਼ ਦੀਆਂ ਬੱਸਾਂ ਨਹੀਂ ਚੱਲਣਗੀਆਂ ਜੀ।
ਕੱਲੀਆਂ ਰੋਡਵੇਜ ਨਹੀਂ, ਪੀਆਰਟੀਸੀ, ਰੋਡਵੇਜ ਤੇ ਪਣਬਸ।
ਜੀ।
ਇਹਦਾ ਕਾਰਨ ਹੈ, ਕਹਿੰਦੇ ਆ ਕਿ ਇਫੈਕਟ ਕੋਈ ਦੂਜੇ ਜ਼ਿਲ੍ਹੇ ਵੀ ਹੋਣ, ਦੂਜੇ ਰਾਜ ਵੀ ਹੋਣਗੇ, ਸ਼ਾਇਦ Haryana. ਛੇ, ਸੱਤ, ਅੱਠ ਟਰਾਂਸਪੋਰਟ ਵਿਭਾਗ ਨਾਲ ਸੰਬੰਧਿਤ ਮੁਲਾਜ਼ਮ ਜਥੇਬੰਦੀਆਂ ਦੀ ਹੜਤਾਲ ਹੈ। ਉਹ ਕਹਿੰਦੇ ਜੀ ਅਸੀਂ ਤਾਂ ਇਹਨਾਂ ਦਿਨਾਂ ਦੇ ਵਿੱਚ ਜਾ ਕੇ ਬੈਠਾਂਗੇ ਭਗਵੰਤ ਮਾਨ ਦੀ ਚੰਡੀਗੜ੍ਹ ਵਾਲੀ ਕੋਠੀ ਦੇ ਬਾਹਰ, ਪਤਾ ਨਹੀਂ ਕੋਈ ਬੈਠਣ ਵੀ ਦਿੰਦਾ ਕਿ ਨਹੀਂ ਦਿੰਦਾ, ਜਾਂ ਇਹ ਸਰਦੀ ਦੇ ਮੌਸਮ ਵਿੱਚ ਇਹਨਾਂ ਨੂੰ ਜਲ ਧੂਪਾਂ ਨਾਲ ਇਸ਼ਨਾਨ ਕਰਾ ਕੇ ਇਹਨਾਂ ਨੂੰ ਡੱਕਿਆ ਜਾਊਗਾ, ਸਮਾਂ ਦੱਸੂਗਾ। ਤੇ ਸਰਕਾਰ ਦਾ ਦਾਅਵਾ ਸੀ ਕਿ ਅਸੀਂ ਪਹਿਲੇ ਹੀ ਹੱਲ ਹੱਲ ਕਰ ਦਿਆ ਕਰਾਂਗੇ, ਧਰਨੇ ਮੁਜ਼ਾਹਰੇ ਨਹੀਂ ਲੱਗਣੇ। ਮੇਰਾ ਖਿਆਲ ਜੇ ਇੱਕ ਅੰਕੜਾ ਰਿਕਾਰਡ ਤੇ ਆ ਜਾਵੇ ਤੇ ਕਰਕੇ ਕਰਕੇ ਦੇਖ ਲਿਓ, ਇਹ ਧਰਨੇ ਸ਼ਾਇਦ ਉਸ ਤੋਂ ਦੁੱਗਣੇ ਜਾਂ ਚੌਗਣੇ ਹੋ ਜਾਂਦੇ ਦੇਖੇ ਜਾ ਰਹੇ ਨੇ।
ਜੀ ਢਿੱਲੋਂ ਸਾਹਿਬ, Supreme Court ਵੱਲੋਂ ਮੁਖਤਿਆਰ ਅੰਸਾਰੀ ਦੀ ਜਿਹੜੀ ਡੈਥ ਰਿਪੋਰਟ ਆ ਉਹ ਮੰਗੀ ਗਈ ਹੈ ਜੀ।
ਹਾਂ, ਮੁਖਤਿਆਰ ਅੰਸਾਰੀ ਬਾਰੇ ਸਾਨੂੰ ਪਤਾ ਕਿ ਇੱਥੇ ਰੋਪੜ ਦੀ ਜੇਲ੍ਹ ਦੇ ਵਿੱਚ ਉਹਨੂੰ ਰੱਖਿਆ ਗਿਆ ਸੀ। ਉਹਦਾ ਅੰਤ ਕਿਵੇਂ ਹੋਇਆ ਦੁਨੀਆ ਜਾਣਦੀ ਹੈ, ਕੇਸ ਅਦਾਲਤਾਂ 'ਚ ਚੱਲਦਾ ਹੈ। ਤਾਂ ਮਾਮਲਾ Supreme Court ਚਲਾ ਗਿਆ। Supreme Court ਨੇ ਉਹਨਾਂ ਦੀ ਮੌਤ ਤੇ ਮੈਡੀਕਲ ਮੈਜਿਸਟ੍ਰੇਟ ਸਾਹਿਬ ਦਾ ਬਿਆਨ, ਉਹਦੀ ਜਾਂਚ ਰਿਪੋਰਟ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਮੰਗ ਲਈਆਂ ਨੇ। ਅਗਲੇ ਜਿਹੜਾ ਤਰੀਕ ਪਈ ਹੈ, Punjab ਸਰਕਾਰ ਨੂੰ ਆਦੇਸ਼ ਹੋਏ ਨੇ ਕਿ ਉਹ ਸੰਬੰਧਿਤ ਰਿਪੋਰਟਾਂ ਲੈ ਕੇ ਉੱਥੇ ਪਹੁੰਚਣ। ਨਾਲ ਮੇਰਾ ਖਿਆਲ ਸੀਬੀਆਈ ਨੂੰ ਵੀ ਉਹਨਾਂ ਨੇ ਕਹਿ ਦਿੱਤਾ ਗਿਆ ਹੈ ਕਿ ਮੁਖਤਾਰ ਅੰਸਾਰੀ ਸੰਬੰਧ ਜੋ ਜੋ ਕੁਝ Supreme Court ਨੇ ਮੰਗਿਆ, ਅਗਲੀ ਤਰੀਕ ਤੱਕ ਉਹ ਲੈ ਕੇ ਉੱਥੇ ਜਾਓ।
ਜੀ ਤੁਲਸਾ, ਮਲੇਰਕੋਟਲਾ ਦੇ ਐਸਐਸਪੀ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ, ਇੱਕ ਸੌ ਇਕੱਤੀ ਦੇ ਕਰੀਬ ਲੋਕਾਂ ਦੇ ਮੋਬਾਈਲ ਫੋਨ ਉਹ ਵਾਪਸ ਕਰਵਾਏ ਨੇ ਜਿਹੜੇ ਚੋਰੀ ਹੋਏ ਨੇ ਜੀ।
ਦੇਖੋ, ਉੱਥੇ ਖਿਡਾਰੀ ਨੇਗੇ ਗਗਨ ਅਜੀਤ ਸਿੰਘ ਐਸਐਸਪੀ ਨੇ, ਉਹਨਾਂ ਨੇ ਇੱਕ ਚੰਗਾ ਕਦਮ ਉਲੀਕਿਆ। ਉਹਨਾਂ ਨੇ ਪਿਛਲੇ ਸਮੇਂ ਦੌਰਾਨ ਚੋਰੀ ਦੇ ਵਿਰੁੱਧ ਮੁਹਿੰਮ ਚਲਾਈ ਗਈ ਸੀ, ਉਸ ਮੁਹਿੰਮ ਦੇ ਵਿੱਚੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕ ਸੌ ਇਕੱਤੀ ਫੋਨ ਬਰਾਮਦ ਹੋਏ ਜਿਹੜੇ ਉਹਨਾਂ ਦੇ ਮਾਲਕਾਂ ਦਾ ਪਤਾ ਕਰਕੇ ਅੱਜ ਇੱਕ ਸਮਾਗਮ ਕੀਤਾ। ਉਹ ਵਿਸ਼ੇਸ਼ ਸਮਾਗਮ ਦੇ ਵਿੱਚ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਉਹ ਮੋਬਾਈਲ ਚੋਰੀ ਹੋਏ ਸੀ ਉਹ ਵਾਪਸ ਕਰਤੇ। ਮੈਂ ਇਹਨੂੰ ਚੰਗਾ ਕਦਮ ਸਮਝਦਾ। ਇਹੋ ਜਿਹੇ ਕਦਮਾਂ ਦੇ ਨਾਲ ਲੋਕਾਂ ਦੇ ਵਿੱਚ Police ਦਾ ਅਕਸ ਵੀ ਸੁਧਰਦਾ ਹੈ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਪ੍ਰੋਗਰਾਮ ਤੇ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।